ਅੱਜ ਮਾਰਕੀਟ ਬੰਦ ਆ ਜੀ।
ਅੱਛਾ।
ਬੱਸ ਸਟੈਂਡ ਦੇ ਮਤਲਬ ਇੱਥੇ ਇੱਥੋਂ ਲਿਜਾਇਆ ਜਾ ਰਿਹਾ ਨੂੰ ਬਾਹਰ ਦੂਰ ਲੈ ਕੇ ਜਾ ਰਹੇ ਹੈਗੇ।
ਠੀਕ ਹੈ ਜੀ।
ਜੋ ਕਿ ਬੱਸ ਸਟੈਂਡ ਦੇ ਜਾਣ ਵਾਲੇ ਸਾਰੇ ਮਹਿਣਾ ਚੌਕ ਨੂੰ ਬਹੁਤ ਜ਼ਿਆਦਾ ਧੱਕਾ ਲੱਗੂਗਾ, ਕਿਉਂਕਿ ਸਾਰਾ ਜਿਹੜਾ ਵਪਾਰੀ ਵਰਗ ਹੈਗਾ ਇਸ ਕਰਕੇ ਅੱਜ ਹੜਤਾਲ ਤੇ ਹੈਗਾ ਵੀ ਉਹ ਕਹਿੰਦੇ ਵੀ ਦੁਕਾਨਾਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ ਨੇਗੀਆਂ, ਬੱਸ ਸਟੈਂਡ ਬਾਹਰ ਨਹੀਂ ਜਾਣਾ ਚਾਹੀਦਾ, ਬਾਹਰ ਜਾਣ ਦੇ ਨਾਲ ਬਹੁਤ ਦਿੱਕਤਾਂ ਆਉਣਗੀਆਂ, ਕਿਉਂਕਿ ਬੱਸ ਸਟੈਂਡ ਇੱਥੇ ਆਉਣ ਦੇ ਨਾਲ ਇੱਕ ਤਾਂ ਗਾਹਕ ਦੀ ਬਹੁਤ ਜ਼ਿਆਦਾ ਹੁੰਦੇ, ਬਾਕੀ ਆਸੇ-ਪਾਸੇ ਲੋਕਾਂ ਨੂੰ ਬਹੁਤ ਰੁਜ਼ਗਾਰ ਮਿਲਿਆ ਹੋਇਆ ਹੈਗਾ, ਠੀਕ ਹੈ ਕਿ ਨਹੀਂ ਜੀ?
ਹੂੰ ਹੂੰ ਹਾਂ ਹਾਂ ਹੂੰ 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 ਅੱਛਾ, ਠੀਕ ਹੈ। ਹੂੰ ਹੂੰ ਅੱਛਾ, ਜੋ ਪਿੰਡਾਂ ਦੇ ਲੋਕ ਇੱਥੇ ਆਉਂਦੇ ਤੁਹਾਡੇ ਕੋਲ?
ਪਿੰਡਾਂ ਦੇ ਲੋਕ ਇੱਥੇ ਆਉਂਦੇ ਆ, ਕਚਹਿਰੀਆਂ ਨੇੜੇ ਆ, ਬੱਸ ਸਟੈਂਡ ਨੇੜੇ ਆ, ਮਤਲਬ ਆ ਵੀ ਸਾਰਾ ਕੁਝ ਇੱਥੇ ਨੇੜੇ ਹੈਗਾ।
ਹੂੰ ਇੱਕ ਜੋ ਫੈਸਲਾ ਆ ਗਿਆ ਕਿ ਦਸ ਏਕੜ ਜਗ੍ਹਾ ਤੇ ਉੱਥੇ ਬਣੇਗਾ ਜੋ ਹੈਗਾ ਉਹ ਉਹਦੇ।
ਦੇਖੋ ਜੀ, ਇਹ ਤਾਂ ਸਭ ਆਪਣੇ ਇਹਨਾਂ ਦੇ ਜਿਹੜੇ ਵਪਾਰੀ ਵਰਗ ਨੂੰ ਛੱਡ ਕੇ ਬਾਕੀ ਜਿਹੜੇ ਜਿੰਨੇ ਵੀ ਬੰਦੇ ਨੇਗੇ, ਇਹਨਾਂ ਸਭ ਦੇ ਆਪਦੇ ਵਿੱਚ ਪੈਸੇ ਦੇ ਮਤਲਬ ਲਾਲਚ ਦੇ ਵਿੱਚ ਕਹਿ ਲਓ ਜਾਂ ਜ਼ਮੀਨਾਂ ਪਈਆਂ ਇਹਨਾਂ ਦੀਆਂ, ਉਹਦੇ ਲਾਲਚ ਦੇ ਨਾਲ ਕਿ ਸਾਡਾ ਲੈ ਕੇ ਜਾ ਰਹੇ ਆ।
ਹੂੰ ਹੂੰ ਠੀਕ ਹੈ।
ਜਿਹੜਾ ਕਿ ਦਸ ਕਿਲੋਮੀਟਰ ਦੂਰ ਆ, ਉੱਥੇ ਬਿਲਕੁਲ ਹੀ ਬਰਬਾਦੀ ਹੈ ਹਾਲੇ ਇਸ ਟਾਈਮ, ਕੋਈ ਵੀ ਉੱਥੇ ਬੰਜਰ ਧਰਤੀ ਹੈਗੀ, ਕੋਈ ਉਹ ਨਹੀਂਗਾ ਉੱਥੇ।
ਹੂੰ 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 ਅੱਛਾ, ਤੁਸੀਂ ਉਹਦਾ ਵਿਰੋਧ ਕਰ ਰਹੇ ਹੋ ਮਤਲਬ?
ਹਾਂ, ਬਿਲਕੁਲ ਵਿਰੋਧ ਕਰ ਰਹੇ ਜੀ ਸਾਰੇ ਮਹਿਣਾ ਚੌਕ ਵਾਲੇ।
ਤੇ ਕਿੰਨੇ ਵਜੇ ਤੱਕ ਕਿੰਨੇ ਵਜੇ ਤੱਕ?
ਇਹ ਇੱਕ ਵਜੇ ਤੱਕ ਬਾਜ਼ਾਰ ਬੰਦ ਰਹੂਗਾ ਜੀ,
ਇੱਕ ਵਜੇ ਤੱਕ ਬੰਦ ਹੈ ਜੀ।
ਇੱਕ ਵਜੇ।
ਅ, ਆਪਣੀ ਵੀ ਦੁਕਾਨ ਹੈਗੀ ਇੱਥੇ ਜੀ?
ਪ੍ਰਧਾਨ ਮੈਂ ਨਾ ਜੋ ਕੋਟ ਪ੍ਰਧਾਨ ਹਾਂ ਜੀ ਮੈਂ ਮਾਰਕੀਟ ਦਾ।
ਅੱਛਾ ਅੱਛਾ, ਪ੍ਰਧਾਨ ਹੋ ਤੁਸੀਂ ਸਰ। ਅੱਛਾ ਅ, ਅ, ਸਰ, ਅ, ਕੀ ਵਜ੍ਹਾ ਹੈ ਸਾਰੀ ਦੁਕਾਨਾਂ ਬੰਦ ਪਈਆਂ ਜੀ?
ਇਹ ਬੱਸ ਸਟੈਂਡ ਬਾਰੇ ਹੈ ਜੀ, ਪਹਿਲਾਂ ਠਹਿ- ਠਹਿਰ ਗਿਆ ਸੀਗਾ, ਚੁੱਪ ਸੀਗਾ।
ਹੂੰ
ਹੁਣ ਜਗਰੂਪ ਗਿੱਲ ਜੀ ਕਹਿੰਦੇ ਐਮਐਲਏ ਸਾਹਿਬ ਵੀ ਅਸੀਂ ਫੇਰ ਇਹ ਮਲੋਟ ਰੋਡ ਤੇ ਲਿਜਾਣਾ ਹੈ।
ਹੂੰ
ਇਹ ਇਕੱਲੇ ਜ਼ੋਰ ਲਾਈ ਜਾਂਦੇ ਆ ਕਿਉਂਕਿ ਇਹਨਾਂ ਦੀ ਪ੍ਰਾਪਰਟੀ ਬਹੁਤ ਆ ਉੱਥੇ, ਪ੍ਰਾਪਰਟੀ ਕਰਕੇ ਜ਼ੋਰ ਲਾਈ ਜਾਂਦੇ ਨੇ ਇਹ ਵੀ ਇਹ ਬੱਸ ਸਟੈਂਡ ਉੱਥੇ ਜਾਊਗਾ।
ਹੂੰ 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 ਹੂੰ
ਇਹ ਇਕੱਲੇ ਹੀ ਲੱਗੇ ਪਏ ਆ, ਹੋਰ ਕੋਈ ਨਹੀਂ ਗਾ ਇਹਨਾਂ ਨਾਲ, ਇਕੱਲੇ ਹੀ ਮਤਲਬ ਜ਼ੋਰ ਲਾਉਂਦੇ ਆ।
ਹੂੰ
ਤੇ ਸਾਰਾ ਬਾਜ਼ਾਰ ਇੱਕ ਜੁੱਟ ਹੈ ਜੀ, ਸਾਰਾ ਬਾਜ਼ਾਰ ਬੰਦ ਪਿਆ, ਅੱਜ ਵੀ ਬੰਦ ਕਰਾਇਆ ਸੀ, ਬੰਦ ਰਹੂਗਾ, ਇੱਕ ਜੁੱਟ ਰਹੂਗਾ।
ਹੂੰ ਹੂੰ
ਅਸੀਂ ਬੱਸ ਅੱਡਾ ਨਹੀਂ ਜਾਣ ਦੇਣਾ ਜੀ ਕਿਸੇ ਕੀਮਤ ਤੇ ਤੋਂ। ਬੱਸ ਸਟੈਂਡ ਇੱਥੇ ਹੈਗਾ, ਕਚਹਿਰੀਆਂ ਇੱਥੇ ਨਾਲ ਹੈ ਜੀ, ਤਹਿਸੀਲ ਨਾਲ ਹੈਗੀ, ਠੀਕ ਹੈ, ਡੀਸੀ ਦਫ਼ਤਰ ਨਾਲ ਹੈ, ਐਸਐਸਪੀ ਦਫ਼ਤਰ ਨਾਲ ਹੈ, ਨਗਰ ਨਿਗਮ ਇੱਥੇ ਆ ਰਹੀ ਹੈ ਜੀ, ਠੀਕ ਹੈ, ਇਹ ਬੱਸ ਅੱਡੇ ਰਜਿੰਦਰਾ ਕਾਲਜ ਇੱਥੇ ਨਾਲ ਹੈ ਜੀ, ਡੀਆਈ ਕਾਲਜ ਜਮਾ ਨਾਲ ਹੈ ਜੀ, ਠੀਕ ਹੈ, ਪੁਰਾਣਾ ਬੱਸ ਸਟੈਂਡ ਜਮਾ ਨਾਲ ਹੈ, ਕੱਪੜਾ ਮਾਰਕੀਟ ਨਾਲ ਹੈ, ਸਾਰਾ ਧੋਬੀ ਆ, ਸਾਰਾ ਬਾਜ਼ਾਰ ਇਹ ਠੱਪ ਹੋ ਜੂਗਾ ਜੀ।
ਹੂੰ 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 ਹੂੰ
ਸਾਰਾ ਬਾਜ਼ਾਰ ਨੂੰ ਇਹਨੂੰ ਮਤਲਬ ਕਰਨਾ ਚਾਹੁੰਦੇ ਇਹ ਵੀ ਬਾਜ਼ਾਰ ਆਜ਼ਾਦ ਬਣਾ ਦਈਏ ਬਾਜ਼ਾਰ ਨੂੰ।
ਤੇ ਜਿਹੜੇ ਸਪੋਰਟ ਕਰ ਰਹੇ ਕਿ ਬੱਸ ਅੱਡਾ ਬਾਹਰ ਜਾਵੇ, ਦੋ ਕਾਰਨ ਦੱਸਦੇ ਆ। ਇੱਕ ਤਾਂ ਕਹਿੰਦੇ ਟ੍ਰੈਫਿਕ ਵਾਸਤੇ, ਇੱਕ ਕਹਿੰਦੇ ਕਿ ਇੱਕ ਦੂਜਾ ਕਾਰਨ ਸੁਣ ਲਓ ਜੀ, ਉਹ ਕਹਿੰਦੇ ਕਿ ਏਅਰਪੋਰਟ ਦੀ ਤਰ੍ਹਾਂ ਨਾ ਬਹੁਤ ਸੋਹਣਾ ਬਣੇਗਾ ਤੇ ਏਸੀ।
ਹਾਂਜੀ, ਨਹੀਂ ਟ੍ਰੈਫ ਹਾਂ। ਨਹੀਂ, ਟਰੈ- ਇੱਥੇ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਜੀ।
ਹਾਂ ਜੀ।
ਮੇਰੀ ਗੱਲ ਸੁਣੋ, ਅੰਮ੍ਰਿਤਸਰ ਵਗ ਜਾਓ ਜੀ, ਇਦੋਂ ਵੱਡਾ ਸ਼ਹਿਰ ਹੈ ਬਠਿੰਡੇ ਸ਼ਹਿਰ ਤੋਂ, ਸ਼ਹਿਰ ਦੇ ਵਿੱਚ ਅੱਡਾ ਹੈ ਜੀ ਉੱਥੇ, ਉੱਥੇ ਫਲਾਈਓਵਰ ਬਣਾਤੇ ਜੀ, ਇੱਥੇ ਹੀ ਬਣ ਸਕਦੇ ਆ।
ਹੂੰ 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 ਹੂੰ
ਬੱਸ ਸਟੈਂਡ ਪਿੱਛੇ ਵਰਕਸ਼ਾਪ ਏਡੀ ਵੱਡੀ ਹੈ ਜੀ, ਠੀਕ ਹੈ, ਜਿੱਡੀ ਮਰਜ਼ੀ ਫਿਰਾ ਦੇ, ਪਰਲੇ ਪਾਸੇ ਦੀ ਗੇਟ ਕੱਢ ਸਕਦੇ, ਉਧਰਲੇ ਪਾਸੇ ਉੱਧਰ ਵਗ ਜਾਣਾ, ਠੀਕ ਹੈ, ਇਹ ਜਿਵੇਂ ਮਰਜ਼ੀ ਇੱਧਰੋਂ ਚੱਕ ਕੇ ਮ, ਪੁਲ ਬਣਾ ਸਕਦੇ ਆ ਇਹ, ਠੀਕ ਹੈ, ਫਲਾਈਓਵਰ ਇੱਥੋਂ ਸਿੱਧਾ ਬੀਬੀ ਵਾਲੇ ਚੌਕ, ਬੀਬੀ ਵਾਲੇ ਚੌਕ ਤੋਂ ਇੱਥੋਂ ਨਹਿਰ ਤੇ, ਨਹਿਰ ਤੋਂ ਏਟੀਆਈ ਚ ਆਰਾਮ ਨਾਲ ਸਾਰੀ ਸਮੱਸਿਆ ਹੱਲ ਹੁੰਦਾ।
ਹੂੰ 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 ਹੂੰ
ਬਾਕੀ ਪਾਰਕਿੰਗ ਇੱਧਰ ਜਾ ਕੇ ਦੇਖੋ, ਬੱਸ ਅੱਡੇ ਦੇ ਕੋਲੇ ਸਾਹਮਣੇ ਪਾਰਕਿੰਗ ਇੰਨੀ ਜਗ੍ਹਾ ਖਾਲੀ ਪਈ ਹੈ, ਉਹ ਖਾਲੀ ਜਗ੍ਹਾ ਨੂੰ ਵਿੱਚ ਲੈਣ ਸੜਕ ਦੇ, ਸੜਕ ਬਹੁਤ ਚੌੜੀ ਹੋ ਜੂਗੀ ਇਹ, ਟੈਂਪੂ ਵਾਲਿਆਂ ਨੂੰ ਕੋਈ ਜਗ੍ਹਾ ਦਿੱਤੀ ਜਾਵੇ, ਇੱਧਰ ਵਾਧੂ ਪਈ ਹੈ, ਕੰਟਰੋਲ ਹੋਵੇ ਟੈਂਪੂ ਤੇ, ਟੈਂਪੂ ਕਰਕੇ ਭੀੜ ਹੁੰਦੀ ਹੈ। ਕੋਈ ਵੀ ਟ੍ਰੈ- ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਇੱਥੇ, ਠੀਕ ਹੈ। ਇਹਨਾਂ ਨੂੰ ਤਾਂ ਐ ਵੀ ਸਾਡੇ ਉੱਥੇ ਪਲਾਟ ਜਗ੍ਹਾ ਪਈਆਂ, ਕਲੋਨੀਆਂ ਕੱਟ ਲਈਆਂ ਤੇ ਕਿੰਨੇ ਭਾਅ 'ਚ ਵੇਚਦੀਆਂ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਉਹ ਰੇਟ ਮਹਿੰਗੇ ਹੋ ਜਾਣਗੇ ਉੱਥੋਂ ਜ਼ਮੀਨਾਂ ਦੇ।
ਉਹ ਮਹਿੰਗੀ ਕਰੀ ਜਾਂਦੇ ਜੀ ਇਹ। ਉਹ ਪਹਿਲਾਂ ਉੱਥੇ ਦੋ ਹਜ਼ਾਰ ਦਾ ਰੇਟ ਹੁੰਦਾ ਸੀ ਜੀ, ਹੁਣ ਪੈਂਤੀ ਪੈਂਤੀ ਚਾਲੀ ਹਜ਼ਾਰ ਮੰਗੀ ਜਾਂਦੇ ਜੀ।
ਮਤਲਬ ਤੇਤੀ ਹਜ਼ਾਰ ਰੁਪਏ ਵੱਧ ਗਿਆ।
ਕਲੋਨੀ ਦੇ ਵਿੱਚ।
ਅੱਛਾ।
ਕਲੋਨੀਆਂ 'ਚ ਪੈਂਤੀ ਪੈਂਤੀ ਹਜ਼ਾਰ ਮੰਗੀ ਜਾਂਦੇ ਆ ਜੀ, ਤੇ ਰੋਡ ਤੇ ਰੋਡ ਤੇ ਆ ਕੇ ਤਾਂ ਲੱਖ ਰੁਪਏ ਦੇ ਉੱਤੇ ਮੰਗਦੇ ਆ ਜੀ।
ਅੱਛਾ ਅੱਛਾ ਲੱਖ ਲੱਖ ਰੁਪਏ ਤੱਕ ਪਹੁੰਚੇ ਫਿਰ।
ਲੱਖ ਲੱਖ ਰੁਪਏ ਤੱਕ ਪਹੁੰਚਿਆ ਹੋਇਆ ਹੈ। ਇਹਦਾ ਬਜ਼ਾ- ਬਾਜ਼ਾਰ ਨੂੰ ਬਰਬਾਦ ਕਰਨਾ ਚਾਹੁੰਦੇ ਆ। ਇਹਦਾ ਲੋਕਾਂ ਨੂੰ ਤਾਂ ਕਹਿੰਦੇ ਸੁਧਾਰ ਹੋਊਗਾ ਜੀ, ਤੇ ਆਮ ਪਾਰਟੀ ਆ ਗਈ, ਝਾੜੂ ਵਾਲੀ ਪਾਰਟੀ ਆ ਗਈ, ਇਹ ਲੋਕਾਂ ਦੀ ਦੁਕਾਨ 'ਚ ਝਾੜੂ ਮਾਰਨ ਲੱਗ ਗਈ ਜੀ। ਇਹ ਕਹਿੰਦੇ ਸਫਾਈ ਕਰ ਦਿਓ ਦੁਕਾਨਾਂ ਦੀ, ਲੋਕ ਆਪੇ ਭੈਣ ਚੋ, ਲੋਕ ਤਾਂ ਪਹਿਲਾਂ ਹੀ ਭੁੱਖੇ ਮਰੀ ਜਾਂਦੇ ਆ। ਲੁੱਟ ਖੋਹ ਇੰਨੀ ਮੱਚੀ ਪਈ ਹੈ ਇਹਨਾਂ ਦੀ ਸਰਕਾਰ 'ਚ, ਜਿਹੜਾ ਮਰਜ਼ੀ ਬੰਦੂਕ ਕੱਢਦਾ ਤੇ ਖੋਹ ਕੇ ਲੈ ਜਾਂਦਾ, ਗੱਲਾਂ ਸਾਫ਼ ਕਰਕੇ ਲੈ ਜਾਂਦਾ, ਗੱਲਾਂ ਦਾਲ ਮਾਰਦਾ। ਨਸ਼ਾ ਨਸ਼ੇ ਵਾਲੇ ਦਾਲ ਮਾਰਦੇ ਥੱਪੜ, ਉਹਦੀ ਮੋਬਾਈਲ ਖੋਹ ਕੇ ਲੈ ਜਾਂਦੇ।
ਅੱਛਾ, ਕਿੰਨੀ ਆਬਾਦੀ ਹੈ ਜਿੱਥੇ ਜਿਹਨੂੰ ਨੁਕਸਾਨ ਤੁਸੀਂ ਕਹਿ ਰਹੇ ਹੋ ਗਿਆ ਇੱਥੇ, ਕਿੰਨੀ ਆਬਾਦੀ?
ਨੁਕਸਾਨ ਦੇਖੋ ਜੀ, ਸ਼ਰਕੀ ਬਾਜ਼ਾਰ ਆ ਗਿਆ ਜੀ, ਪੋਸਟ ਆਫਿਸ ਬਾਜ਼ਾਰ ਆ ਗਿਆ, ਧੋਬੀ ਬਾਜ਼ਾਰ ਆ ਗਿਆ, ਬੈਂਕ ਬਾਜ਼ਾਰ ਆ ਗਿਆ, ਕਿੱਕਰ ਬਾਜ਼ਾਰ ਆ ਗਿਆ, ਕਿਲਾ ਰੋਡ ਆ ਗਿਆ, ਮਹਿਣਾ ਚੌਕ ਆ ਗਿਆ, ਠੀਕ ਹੈ, ਪੁਰਾਣਾ ਥਾਣਾ ਆ ਗਿਆ ਜੀ ਇੱਧਰ, ਠੀਕ ਹੈ, ਇੱਧਰਲੇ ਪਾਸੇ ਨਵੀਂ ਬਸਤੀ ਆ ਗਈ ਜੀ, ਮਾਲ ਰੋਡ ਆ ਗਿਆ ਜੀ, ਕੱਪੜਾ ਮਾਰਕੀਟ ਇੱਥੇ ਮੇਨ ਹੈ, ਸਾਢੇ ਤਿੰਨ ਸੌ ਦੁਕਾਨ ਹੈ ਇੱਥੇ ਕੱਪੜਾ ਮਾਰਕੀਟ, ਬਹੁਤ ਵੱਡੀ ਦੁਕਾਨ ਹੈ, ਠੀਕ ਹੈ।
ਹੂੰ।
ਇਹ ਕੱਪੜਾ ਮਾਰਕੀਟ ਆ ਗਈ, ਹਨੂੰਮਾਨ ਚੌਕ, ਪੁਰਾਣਾ ਬੱਸ ਸਟੈਂਡ ਆ ਗਿਆ ਜੀ, ਠੀਕ ਹੈ, ਤੇ ਇਹ ਮਹਿਣਾ ਚੌਕ ਆ ਗਿਆ ਸਾਰਾ। ਇਹ ਸਾਰਾ ਬਰਬਾਦ ਹੋ ਜੂਗਾ ਜੀ ਇਹ ਤੇ ਸਾਰਾ ਤਰੱਕੀ।
ਹੂੰ, ਹੁਣ ਅੱਗੇ ਦਾ ਕੀ ਤੁਹਾਡਾ ਹਾਂ,
ਨਵੀਂ ਬਸਤੀ ਸਾਡਾ ਤਾਂ ਇਹੀ ਹੈ ਜੀ, ਅਸੀਂ ਧਰਨਾ ਰੱਖਾਂਗੇ ਜਾਰੀ, ਵੱਧ ਤੋਂ ਵੱਧ ਹੜਤਾਲਾਂ ਕਰਾਂਗੇ। ਅਸੀਂ ਬੱਸ ਸਟੈਂਡ ਨਹੀਂ ਜਾਣ ਦੇਣਾ ਕਿਸੇ ਕੀਮਤ ਤੇ ਅਸੀਂ।